पीछे हो जाए।
ਸੰਜੀਵ।
पीछे हो जाए, पीछे पीछे हो जाए, पीछे करो यार। ਬਾਜੀ, ਇੱਧਰ ਦੇਖੋ।
ਵੀ ਧੂਰੀ ਇਹ ਕਿਸੇ ਚੀਜ਼ 'ਚ ਕਮੀ ਪਿੱਛੇ ਨਹੀਂ ਰਹੂਗਾ। ਇਹ ਅਸੀਂ ਕੋਈ ਪੱਖਪਾਤ ਨਹੀਂ, ਚਾਹੇ ਮੁੱਖ ਮੰਤਰੀ ਦਾ ਇਹ ਆਪ ਦਾ ਹਲਕਾ ਏ, ਉਹ ਤੋਂ ਤਾਂ ਕੁਝ ਹੋਇਆ ਜਾਂ ਨਹੀਂ ਹੋਇਆ ਸਾਨੂੰ ਨਹੀਂ ਪਤਾ, ਪਰ ਅਸੀਂ ਉਰੇ ਉਹ ਗੱਲਾਂ ਕਰਦਾ ਸੀ ਵੀ ਕੋਕ ਦੀ ਗੱਲ ਕਰ ਲਓ, ਇੱਥੇ ਚਾਹ ਦਾ ਸਟਾਲ ਖਿਚਾ ਲਓ। ਆ ਬੰਦੇ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਟ੍ਰੇਨ ਆ ਖੜੀ ਆ ਅੱਜ ਧੂਰੀ ਜੰਕਸ਼ਨ ਤੇ, ਤੇ ਐਡੀ ਬੜੀ ਸਹੂਲਤ ਸਿੱਧੀ ਦਿੱਲੀ ਨਾਲ ਜਿਹੜੀ ਇਹ ਜੋੜੀ ਆ। ਹੋਰ ਵੀ ਇਸੇ ਤਰੀਕੇ ਨਾਲ ਧੂਰੀ ਨੂੰ ਕੋਈ ਵੀ ਚੀਜ਼ ਦੀ ਰੇਲਵੇ ਦੇ ਪਾਸਿਓਂ ਕੋਈ ਪਿੱਛੇ ਨਹੀਂ ਰਹੇਗੀ। ਤੇ ਇਸ ਕਰਕੇ ਇਹ ਜਿਹੜਾ ਮਸ਼ਕਰੀਆਂ ਕਰਨ ਵਾਲਾ ਸੀਐਮ ਆ, ਇੱਕ ਹਸਪੀਟਲ ਨਹੀਂ ਕਿਤੇ ਬਣਿਆ। ਇੱਥੇ ਹੀ ਇੱਥੇ ਹੀ ਬਣਾਉਣਾ ਸੀ ਨਾ ਕਾਲਜ, ਬਣਿਆ ਅੱਜ ਕਾਲਜ ਕੋਈ ਸੰਗਰੂਰ 'ਚ? ਗੱਲਾਂ ਮਾਰਦਾ, ਗੱਲਾਂ ਦਾ ਕੜਾਹ ਕਰਦਾ, ਹੋਰ ਕੱਖ ਨਹੀਂ। ਸਿਰਫ ਕੇਜਰੀਵਾਲ ਨੂੰ ਉਹਦੇ ਲਈ ਗੱਡੀਆਂ, ਉਹਦੇ ਲਈ ਘਰ, ਉਹਦੇ ਲਈ ਜਾਇਦਾਦ ਇਕੱਠੀਆਂ ਕਰਨੀਆਂ, ਲੋਕਾਂ ਲਈ ਕੁਛ ਨਹੀਂ। ਧੂਰੀ ਲਈ ਇੱਕ ਪੁਲ ਵੀ ਜਿਹੜਾ ਉਹ ਵੀ ਨਹੀਂ ਉਹ ਤੋਂ ਬਣਿਆ। ਉਹ ਗੱਲਾਂ ਮਾਰਦਾ ਪੰਜਾਬ ਲਈ ਕੀ ਕੱਲ ਤਰਨ ਤਰਨ ਖੜਾ ਕਹਿ ਰਿਹਾ ਸੀ ਮੈਂ ਅਲੱਗ ਫੰਡ ਰੱਖ ਲਿਆ ਜੰਡਿਆਲਾ ਨੂੰ ਜਿਹੜਾ ਤਰਨ ਤਰਨ। ਝੂਠ ਜੋ ਧੂਰੀ 'ਚ ਬੋਲ ਕੇ ਗਿਆ ਸੀ, ਉਹੀ ਝੂਠ ਆ ਜਿਹੜਾ ਉਹਦਾ ਤਰਨ ਤਰਨ ਚੱਲ ਰਿਹਾ। ਇੱਕ ਕਿਤੇ ਉਹ ਕੰਮ ਨਹੀਂ ਕਰ ਸਕਿਆ, ਇੱਕ ਵਾਰ ਉਹ ਕਿਤੇ ਆਇਆ ਨਹੀਂ। ਤੇ ਅਸੀਂ ਅੱਜ ਆ ਧੂਰੀ ਬੰਦੇ ਭਾਰਤ ਉਰੇ ਖੜੀ ਕਰਕੇ ਦਿੱਲੀ ਨੂੰ ਸ਼ੂਟਾਂ ਮਾਰਦੀ ਜਾਊ। ਜਿਸ ਸਪੀਡ 'ਚ ਬੰਦੇ ਭਾਰਤ ਚੱਲੂਗੀ, ਉਸੇ ਸਪੀਡ 'ਚ ਬੀਜੇਪੀ ਪੰਜਾਬ ਦੇ ਵਿੱਚ ਆਊਗੀ।
ਸਰ, ਮੰਤਰੀ।